ਵੱਧਦੀ ਗਰਮੀ ਦਾ ਅਸਰ ਆਮ ਲੋਕਾਂ ਦੀ ਸਿਹਤ ਤੇ ਪੈ ਰਿਹਾ ਹੈ, ਜਿਸ ਦੇ ਚੱਲਦਿਆਂ ਆਮ ਲੋਕਾਂ ਨੂੰ ਅੱਖਾਂ ਤੇ ਚਮੜੀ ਦੇ ਰੋਗ ਨਾਲ ਸੰਬੰਧਿਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Kapurthala ਦੇ ਸਰਕਾਰੀ ਹਸਪਤਾਲ ਵਿੱਚ ਮਰੀਜ਼ਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਇਸੇ ਸੰਬੰਧੀ ਹਸਪਤਾਲ ਦੇ ਵਿੱਚ ਪ੍ਰਬੰਧ ਵੀ ਕੀਤੇ ਜਾ ਰਹੇ ਹਨ।
ਕਾਫੀ ਪੈ ਰਹੀ ਹੈ।
ਗਰਮੀ ਹਾਂਜੀ ਬਹੁਤ ਜ਼ਿਆਦਾ ਪੈ ਰਹੀ ਆ। ਗਰਮੀ ਜ਼ਿਆਦਾ ਪੈ ਰਹੀ ਹੈ, ਉਹਦੇ ਕਰਕੇ ਧੁੱਪ ਕਰਕੇ ਬਚਣਾ ਚਾਹੀਦਾ ਆ।
ਠੀਕ ਹੈ, ਤੇ ਸਿਵਲ ਹਸਪੀਟਲ ਆਏ ਹੋ ਤੁਸੀਂ, ਚੈੱਕਅਪ ਕਰਾਉਣ ਲਈ ਆਏ ਸੀਗੇ ਜੀ?
ਹਾਂਜੀ ਹਾਂਜੀ।
ਠੀਕ ਹੈ, ਕਿਉਂਕਿ ਗਰਮੀ ਦੇ ਵਿੱਚ ਕਈ ਵਾਰੀ ਸਕਿਨ ਦੀ ਪ੍ਰੋਬਲਮ, ਅੱਖਾਂ ਦੀ ਪ੍ਰੋਬਲਮ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੋ ਜਾਂਦੀ, ਧੁੱਪ ਦੇ ਨਾਲ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਹਾਂਜੀ।
ਤੇ ਤੁਸੀਂ ਕੀ ਚੈੱਕਅਪ ਕਰਾਉਣ ਆਏ ਹੋ, ਅੱਖਾਂ ਕੇ?
ਅੱਖਾਂ ਹੀ ਲਾ ਲਓ ਤੁਸੀਂ, ਹਾਂਜੀ।
ਅੱਖਾਂ ਚੈੱਕਅਪ ਕਰਾਉਣ ਆਏ ਹੋ।
ਹਾਂਜੀ ਹਾਂਜੀ।
ਠੀਕ ਹੈ, ਤੇ ਕੀ ਕਹਿਣਾ ਕੀ ਚਾਹੋਗੇ ਗਰਮੀ ਬਾਰੇ?
ਗਰਮੀ ਹੈ ਬਹੁਤ ਆ, ਬਚਾਅ ਕਰਨਾ ਚਾਹੀਦਾ ਸਾਰਿਆਂ ਨੂੰ ਆਪਣਾ ਆਪਣਾ। ਗਰਮੀ ਦੇ ਘੱਟ ਬਾਹਰ ਨਿਕਲੋ, ਪਾਣੀ ਪੂਣੀ ਦਾ ਧਿਆਨ ਰੱਖੋ ਸਾਰਾ ਕੁਛ ਆਪਣਾ ਨਾ, ਆਪਣੀ ਪਾਣੀ ਦੀ ਬੋਤਲ ਨਾਲ ਲੈ ਕੇ ਜਾਓ, ਆਪਣਾ ਛਾਤਾ ਨਾਲ ਲੈ ਕੇ ਜਾਓ ਅਤੇ ਆਪਣਾ ਧਿਆਨ ਰੱਖੋ ਬਾਕੀ।
ਹਾਂ, ਗਰਮੀ ਤਾਂ ਕਾਫੀ ਪੈ ਰਹੀ ਹੈ, ਪਰ ਆਪਾਂ ਨੂੰ ਜ਼ਰੂਰੀ ਕੰਮ ਕਰਨ ਲਈ ਨਿਕਲਣਾ ਹੀ ਪੈਂਦਾ ਘਰੋਂ। ਇਸ ਕਰਕੇ ਆਪਣਾ ਸਕਾਰਫ ਵਗੈਰਾ ਯੂਜ਼ ਕਰੋ, ਗਲਵਸ ਵਗੈਰਾ ਯੂਜ਼ ਕਰੋ, ਆਪਣਾ ਪ੍ਰੋਪਰ ਆਪਣਾ ਧਿਆਨ ਰੱਖੋ, ਆਪਣਾ ਸਕਿੰਨ ਦਾ ਵੀ ਧਿਆਨ ਰੱਖੋ। ਹਾਂਜੀ, ਉਹ ਤਾਂ ਗੱਲ ਸਹੀ ਹੈ, ਪਰ ਮੇਰੇ ਅਕੋਰਡਿੰਗ ਤੁਸੀਂ ਸਕਾਰਫ ਵਗੈਰਾ ਪਾਓ, ਪੂਰਾ ਆਪਣਾ ਧਿਆਨ ਰੱਖੋ, ਬਸ ਠੀਕ ਹੈ।
ਇਹ ਤੁਸੀਂ ਫਿਰ ਜਦੋਂ ਨਿਕਲਦੇ ਹੋ ਘਰੋਂ, ਕਿਸ ਤਰ੍ਹਾਂ ਆਪਣਾ ਪੂਰਾ ਤਿਆਰ ਹੋ ਕੇ ਤੁਸੀਂ ਨਿਕਲਦੇ ਹੋ?
ਹਾਂਜੀ ਹਾਂਜੀ, ਮੈਂ ਪੂਰਾ ਸਕਾਰਫ ਯੂਜ਼ ਕਰਦੀ ਹਾਂ, ਬਾਹਾਂ 'ਤੇ ਵੀ ਪੂਰਾ ਗਲਵਸ ਗਲੁਵਸ ਯੂਜ਼ ਕਰਕੇ ਫਿਰ ਹੀ ਨਿਕਲਦੀ ਹਾਂ ਮੈਂ ਘਰੋਂ ਬਾਹਰ।
ਡਾਕਟਰਾਂ ਦਾ ਕਹਿਣਾ ਹੈ ਕਿ ਜ਼ਰੂਰੀ ਕੰਮ ਦੇ ਲਈ ਹੀ ਘਰੋਂ ਬਾਹਰ ਜਾਣਾ ਚਾਹੀਦਾ ਹੈ, ਗਰਮੀ ਤੋਂ ਬਚਣਾ ਚਾਹੀਦਾ ਹੈ।
ਜਿਹੜੀ ਗਰਮੀ ਹੈਗੀ ਜੀ, ਇਸ ਸੀਜ਼ਨ 'ਚ ਅੱਖਾਂ ਦੀ ਪ੍ਰੋਬਲਮ ਹਮੇਸ਼ਾ ਹੁੰਦੀ ਹੀ ਹੁੰਦੀ ਹੈ ਔਰ ਕਿਉਂਕਿ ਪਸੀਨਾ ਔਰ ਹਾਈਜੀਨ ਸਾਡੀ ਮਾੜੀ ਹੋਣ ਕਰਕੇ ਗੰਦੇ ਹੱਥ ਲੱਗਦੇ ਆ ਪਸੀਨਾ ਪੂੰਝਣ ਵੇਲੇ, ਇਹ ਸਾਰੀਆਂ ਗੱਲਾਂ ਕਰਕੇ ਅੱਖਾਂ ਦੀ ਇਨਫੈਕਸ਼ਨ ਆਮ ਤੌਰ 'ਤੇ ਹੋ ਜਾਂਦੀ ਹੈ। ਔਰ ਇਹਦੇ ਵਾਸਤੇ ਆਪਾਂ ਨੂੰ ਜਿਹੜਾ ਹੈਗਾ ਦਵਾਈ ਜਿਹੜੀ ਪ੍ਰੋਪਰ ਕਰਨੀ ਚਾਹੀਦੀ ਹੈ ਔਰ ਸਫਾਈ ਰੱਖਣੀ ਚਾਹੀਦੀ ਹੈ ਔਰ ਕਿਸੇ ਵੀ ਦਵਾਈ ਨੂੰ ਇੱਦਾਂ ਨਹੀਂ ਯੂਜ਼ ਕਰ ਲੈਣਾ। ਜਿਹੜੀ ਦਵਾਈ ਜਿਸ ਪਰਪਸ ਵਾਸਤੇ ਹੈਗੀ ਹੈ, ਆਈ ਸਪੈਸ਼ਲਿਸਟ ਨੂੰ ਦਿਖਾ ਕੇ ਹੀ ਦਵਾਈ ਲਿੱਤੀ ਜਾਵੇ, ਐਵੇਂ ਕੋਈ ਦਵਾਈ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਡਾਕਟਰ ਸਾਹਿਬ, ਕਿੰਨੇ ਕੁ ਮਰੀਜ਼ ਇੱਥੇ ਰੋਜ਼ ਦੇ ਆ ਰਹੇ ਆ?
ਪੇਸ਼ੈਂਟ ਥੋੜ੍ਹੇ ਜਿਹੇ ਹੈਗੇ ਜੀ, ਕੰਜੰਕਟੀਵਾਈਟਿਸ ਵਾਲੇ ਆ ਰਹੇ ਆ, ਬਟ ਇੰਨੇ ਨਹੀਂ ਹੈਗੇ, ਆ ਰਹੇ ਆ।
ਠੀਕ, ਲਾਸਟ 'ਚ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਆਮ ਪਬਲਿਕ ਨੂੰ ਗਰਮੀ ਨੂੰ ਦੇਖਦੇ ਹੋਏ?
ਹਾਂ, ਜਦੋਂ ਵੀ ਡਰਾਈਵ ਕਰਦੇ ਹੋ ਗੋਗਲਸ ਵਗੈਰਾ ਲਗਾਓ, AC 'ਚ ਬਹਿੰਦੇ ਹੋ ਤਦ ਆਪਣਾ ਜਿਹੜਾ ਉਹਦੇ ਵਿੱਚ ਟੈਂਪਰੇਚਰ ਉਹਦਾ ਠੀਕ ਰੱਖੋ, ਜ਼ਿਆਦਾ ਕੂਲਿੰਗ ਨਹੀਂ ਚਾਹੀਦੀ ਹੈਗੀ। 24, 25, 26 ਟੈਂਪਰੇਚਰ ਬਿਲਕੁਲ ਸਹੀ ਹੈਗਾ। ਔਰ ਪਾਣੀ ਜ਼ਿਆਦਾ ਪੀਓ। ਜਦੋਂ ਵੀ ਆਪਾਂ ਬਾਹਰ ਜਾਂਦੇ ਹੈਗੇ ਆ, ਆਪਣੇ ਆਪ ਨੂੰ ਚੰਗੀ ਤਰ੍ਹਾਂ ਕਵਰ ਕਰਕੇ ਰੱਖੀਏ ਔਰ ਅੱਖਾਂ ਬੰਦ ਕਰਕੇ ਛਿੱਟੇ ਮਾਰੀਏ। ਅੱਖਾਂ ਖੋਲ੍ਹ ਕੇ ਛਿੱਟੇ ਮਾਰਨ ਦਾ ਕੋਈ ਫਾਇਦਾ ਨਹੀਂ ਹੈਗਾ, ਉਹ ਜ਼ਿਆਦਾ ਨੁਕਸਾਨ ਕਰਦਾ ਹੈ। ਔਰ ਜਦੋਂ ਅੱਖ ਦੀ 'ਚ ਇਰੀਟੇਸ਼ਨ ਜਾਂ ਲਾਲੀ ਜਾਂ ਪਾਣੀ ਆਵੇ, ਜ਼ਰੂਰ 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 ਸਿਰਫ ਡਾਕਟਰ ਨੂੰ ਦਿਖਾਓ, ਆਪਣੇ ਆਪ ਦਵਾਈ ਨਾ ਕਰੋ। ਔਰ ਆਪਣੇ ਉਸ ਵੇਲੇ ਜਦੋਂ ਇਨਫੈਕਸ਼ਨ ਵਗੈਰਾ ਹੁੰਦੀ ਹੈ ਤਾਂ ਆਪਣੇ ਘਰ ਦੇ ਮੈਂਬਰਾਂ ਨੂੰ ਬਚਾ ਕੇ ਰੱਖੋ, ਰੁਮਾਲ ਔਰ ਤੌਲੀਆ ਆਪਣਾ ਅਲੱਗ ਰੱਖੋ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।